ਹਿਮਾਚਲ ਪ੍ਰਦੇਸ਼ ਦੇ ਵਿੱਚ ਕਈ ਹਿੱਸਿਆਂ 'ਚ ਬਾਰਿਸ਼ ਜਾਰੀ ਰਹਿਣ ਦੇ ਕਾਰਨ ਸੋਮਵਾਰ ਨੂੰ 107 ਸੜਕਾਂ ਅਤੇ ਵਾਹਨਾਂ ਦੀ ਜਿਹੜੀ ਆਵਾਜਾਈ ਹੈ, ਉਹ ਪੂਰੀ ਤਰ੍ਹਾਂ ਨਾਲ ਠੱਪ ਹੋ ਗਈ ਸੀ ਅਤੇ ਜਦ ਕਿ 91 ਬਿਜਲੀ ਯੋਜਨਾਵਾਂ ਅਤੇ 36 ਜਲ ਯੋਜਨਾਵਾਂ ਦੇ ਵਿੱਚ ਵੀ ਵਿਘਨ ਪਿਆ। ਅਤੇ ਅਧਿਕਾਰੀਆਂ ਨੇ ਦੱਸਿਆ ਹੈ ਕਿ 27 ਜੂਨ ਤੋਂ 19 ਅਗਸਤ ਦੇ ਦਰਮਿਆਨ ਮੀਂਹ ਦੇ ਨਾਲ ਸੰਬੰਧਿਤ ਘਟਨਾਵਾਂ ਦੇ ਵਿੱਚ 126 ਲੋਕਾਂ ਦੀ ਮੌਤ ਹੋ ਗਈ ਹੈ ਅਤੇ ਸੂਬੇ ਨੂੰ ਕਰੀਬ 1173 ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਇਆ। ਇਸ ਦੌਰਾਨ ਸ਼ਿਮਲਾ ਮੌਸਮ ਵਿਭਾਗ ਨੇ ਬੁੱਧਵਾਰ ਯਾਨੀ ਕਿ 21 ਅਗਸਤ ਤੱਕ ਸੂਬੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਨੇ ਫਸਲਾਂ, ਬਾਗਾਂ, ਕਮਜ਼ੋਰ ਢਾਂਚੇ ਅਤੇ ਕੱਚੇ ਮਕਾਨਾਂ ਦਾ ਜਿਹੜਾ ਨੁਕਸਾਨ ਹੋਣ ਦੀ ਸੰਭਾਵਨਾ ਬਾਰੇ ਵੀ ਚੇਤਾਵਨੀ ਦਿੱਤੀ ਹੈ। ਸਟੇਟ ਐਮਰਜੈਂਸੀ ਆਪਰੇਸ਼ਨ ਸੈਂਟਰ ਦੇ ਅਨੁਸਾਰ ਸ਼ਿਮਲਾ ਦੇ ਵਿੱਚ 48, ਕੁੱਲੂ ਦੇ ਵਿੱਚ 24 24 ਤੇ ਕਾਂਗੜਾ ਦੇ ਵਿੱਚ 7, ਕਿੰਨੌਰ ਦੇ ਵਿੱਚ 2, ਸਿਰਮੌਰ ਦੇ ਅਤੇ ਊਨਾ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਜਿਹੜੀਆਂ ਸੜਕਾਂ ਨੇ ਉਹ ਬੰਦ ਨੇ। ਐਮਰਜੈਂਸੀ ਆਪਰੇਸ਼ਨ ਸੈਂਟਰ ਨੇ ਇਹ ਵੀ ਕਿਹਾ ਹੈ ਕਿ ਮੀਂਹ ਦੇ ਕਾਰਨ ਰਾਜ ਦੇ ਵਿੱਚ 91 ਬਿਜਲੀ ਅਤੇ 36 ਜਲ ਸਪਲਾਈ ਜਿਹੜੀਆਂ ਸਕੀਮਾਂ ਨੇ, ਉਹਨਾਂ ਦੇ ਵਿੱਚ ਵੀ ਵਿਘਨ ਪਿਆ। ਐਤਵਾਰ ਸ਼ਾਮ ਤੋਂ ਸੋਮਵਾਰ ਸ਼ਾਮ 5 ਵਜੇ ਤੱਕ ਮੀਂਹ ਦੇ ਅੰਕੜਿਆਂ ਦੇ ਅਨੁਸਾਰ ਨੈਣਾ ਦੇਵੀ ਰਾਜ ਦੇ ਵਿੱਚ ਸਭ ਤੋਂ ਵੱਧ ਜਿਹੜੀ ਬਾਰਿਸ਼ ਹੈ ਉਹ ਹੋਈ ਹੈ, ਜਿਸ ਦੇ ਵਿੱਚ 142.6 ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਇਸ ਤੋਂ ਬਾਅਦ ਬੈਜਨਾਥ ਦੇ ਵਿੱਚ 120 ਮਿਲੀਮੀਟਰ, ਗੁਲੇਰ ਦੇ ਵਿੱਚ 78.4 ਮਿਲੀਮੀਟਰ ਅਤੇ ਘਗਸ ਦੇ ਵਿੱਚ 60.44 ਜਿਹੜੀ ਮਿਲੀਮੀਟਰ ਬਾਰਿਸ਼ ਹੋਈ ਹੈ। ਇਸ ਦੇ ਦੌਰਾਨ ਬਿਲਾਸਪੁਰ ਨੂੰ 60.7 ਮਿਲੀਮੀਟਰ, ਜੋਗਿੰਦਰ ਨਗਰ ਦੇ ਵਿੱਚ 57 ਮਿਲੀਮੀਟਰ, ਭਰਾੜੀ ਦੇ ਵਿੱਚ 50 ਮਿਲੀਮੀਟਰ ਅਤੇ ਇਸੇ ਤਰ੍ਹਾਂ ਸੁੰਦਰ ਨਗਰ ਦੇ ਵਿੱਚ 33.6 ਮਿਲੀਮੀਟਰ, ਮੰਡੀ ਦੇ ਵਿੱਚ 34.5 ਮਿਲੀਮੀਟਰ ਅਤੇ ਸ਼ਿਮਲਾ ਦੇ ਵਿੱਚ 22.5 ਮਿਲੀਮੀਟਰ ਅਤੇ ਚੰਬਾ ਦੇ ਵਿੱਚ 21 ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ ਹੋਈ ਹੈ। ਅਤੇ 27 ਜੂਨ ਤੋਂ ਮੌਨਸੂਨ ਦੀ ਸ਼ੁਰੂਆਤ ਤੋਂ 16 ਅਗਸਤ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਦੀ ਕਮੀ 22% ਰਹੀ ਹੈ, ਕਿਉਂਕਿ ਉਸ ਸਮੇਂ ਰਾਜ ਦੇ ਵਿੱਚ ਔਸਤਨ 53.54 ਸੈਂਟੀਮੀਟਰ ਦੇ ਮੁਕਾਬਲੇ 41.8 ਸੈਂਟੀਮੀਟਰ ਮੀਂਹ ਪਿਆ। ਸੋਮਵਾਰ ਨੂੰ ਕਬਾਇਲੀ ਲਾਹੌਲ ਅਤੇ ਸਪੀਤੀ ਜ਼ਿਲ੍ਹੇ ਦਾ ਕੁਕੁਮਸਕੇਰੀ ਰਾਜ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਉਹ ਠੰਡਾ ਸਥਾਨ ਰਿਹਾ ਅਤੇ ਜਿੱਥੇ ਰਾਤ ਦਾ ਤਾਪਮਾਨ 9.8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜਦਕਿ ਊਨਾ ਦੇ ਵਿੱਚ 33.4 ਡਿਗਰੀ ਸੈਲਸੀਅਸ ਦੇ ਨਾਲ ਸਭ ਤੋਂ ਗਰਮ ਸਥਾਨ ਸੀ।